ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਹਲਕਾ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਤੇ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ H D F C bank ਦੇ ਸਹਿਯੋਗ ਨਾਲ ਪਿੰਡ ਧੀਰਪੁਰ ਵਿਖੇ ਫਤਿਹ ਬੁਲਾਓ ਰੁੱਖ ਲਗਾਓ ਦੇ ਸਲੋਗਨ ਹੇਠ ਪਚਾਸੀ ਸੌ ਬੂਟਿਆਂ ਵਾਲਾ ਵਿਰਾਸਤੀ ਜੰਗਲ ਬੂਟੇ ਲਗਾ ਕੇ ਸ਼ੁਰੂਆਤ ਕੀਤੀ ਗਈ। ਇਸ ਮੌਕੇ ਰੱਖੇ ਸਾਦੇ ਸਮਾਗਮ ਦੌਰਾਨ ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਨੇ ਕਿਹਾ ਹੈ ਕਿ ਜਿਹੜੇ ਵਿਰਾਸਤੀ ਬੂਟੇ ਭਾਵ ਸਥਾਨਕ ਬੂਟੇ ਹਨ, ਉਹ ਹੀ ਇਸ ਜੰਗਲ ਵਿੱਚ ਲਗਾਏ ਜਾ ਰਹੇ ਹਨ।
ਆ ਖੇੜੇ ਦੇ ਪਿੰਡ ਧੀਰਪੁਰ ਵਿਖੇ ਅੱਜ ਵਿਰਾਸਤੀ ਜੰਗਲ ਟੂ H D F C ਵੱਲੋਂ ਜੋ ਇਹਨਾਂ ਦੇ ਸਹਿਯੋਗ ਵੱਲੋਂ ਲਗਾਇਆ ਜਾ ਰਿਹਾ, ਮੈਂ ਧੰਨਵਾਦ ਕਰਦਾ ਸਾਡੇ ਬੈਂਕ ਦਾ, ਸਾਡੇ ਅਫਸਰ ਸਾਹਿਬਾਨ ਦਾ, ਸਾਡੇ ਡੀਸੀ ਸਾਹਿਬ, ਏਡੀ ਸਾਹਿਬ ਔਰ ਅਫਸਰ ਸਾਹਿਬਾਨ ਆਏ ਆ। ਇਹਦੇ ਨਾਲ ਜਿੱਥੇ ਸਾਡੇ ਲੋਕਾਂ ਨੂੰ ਇੱਕ ਇਹ ਸਿੱਖਿਆ ਮਿਲੂਗੀ ਕਿ ਸਾਨੂੰ ਜੰਗਲ ਲਾਉਣਾ ਚਾਹੀਦਾ, ਉੱਥੇ ਨਾਲ ਹੀ ਨਾਲ ਸਾਡਾ ਵਾਤਾਵਰਨ ਜਿਹੜਾ ਅੱਜ ਪੋਲੂਟ ਹੁੰਦਾ ਜਾਂਦਾ, ਉਹ ਵੀ ਇੱਕ ਬਹੁਤ ਵੱਡਾ ਮੈਸੇਜ ਆਊਗਾ। ਔਰ ਜਦੋਂ ਜੰਗਲ ਦੇ ਵਿੱਚ ਸਾਡੇ ਲੋਕ ਆਲੇ ਦੁਆਲੇ ਪਿੰਡਾਂ ਦੇ ਆ ਕੇ ਘੁੰਮਣਗੇ ਔਰ ਦੇਖਣਗੇ ਤਾਂ ਉਹਨਾਂ ਦੇ ਮਨ 'ਚ ਵੀ ਚਾਅ ਪੈਦਾ ਹੋਊਗਾ ਕਿ ਅਸੀਂ ਵੀ ਜੰਗਲ ਲਾਈਏ। ਸਾਡੇ ਨੌਜਵਾਨ ਆਗੂ ਧੀਰਪੁਰ ਸਾਹਿਬ ਖੜੇ ਸੀ, ਟਿੰਬਰਪੁਰ ਸਾਹਿਬ, ਉਹ ਕਹਿਣ ਲੱਗੇ ਕਿ ਮੈਂ ਵੀ ਤਿੰਨ ਏਕੜ 'ਚ ਜੰਗਲ ਲਾ ਰਿਹਾ। ਸੋ ਇੱਕ ਸੀਖ ਮਿਲ ਰਹੀ ਹੈ, ਇੱਕ ਸ਼ੁਰੂਆਤ ਹੈ। ਜਿਉਂ ਜਿਉਂ ਅੱਗੇ ਇਹਦਾ ਬੈਨੀਫਿਟ ਦੇ ਪਤਾ ਲੱਗੇਗਾ ਕਿ ਜੰਗਲ ਦਾ ਕਿੰਨਾ ਬੈਨੀਫਿਟ ਹੈ, ਤਾਂ ਸਾਡੇ ਜਿਹੜੇ ਆਮ ਲੋਕ ਆ ਉਹ ਵੀ ਜੰਗਲ ਲਾਉਣਗੇ।
ਥਾਣਾ ਨਵਾਂ ਸ਼ਹਿਰ ਦੀ ਪੁਲਿਸ ਵੱਲੋਂ ਪੰਜ ਚੋਰੀ ਦੇ ਮੋਟਰਸਾਈਕਲ ਸਮੇਤ ਦੋ ਕਥਿਤ ਮੁਲਜ਼ਮਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਥਾਣਾ ਸਿਟੀ ਨਵਾਂ ਸ਼ਹਿਰ ਦੇ ਮੁਖੀ ਮਹਿੰਦਰ ਸਿੰਘ ਨੇ ਦੱਸਿਆ ਕਿ ਚੋਰ ਭੀੜ ਵਾਲੀਆਂ ਜਗ੍ਹਾ ਤੇ ਮੋਟਰਸਾਈਕਲ ਚੋਰੀ ਕਰਦੇ ਸਨ ਤੇ ਦੋਨੋਂ ਆਪਣੇ ਪਿੰਡ ਤੋਂ ਬੱਸ ਵਿੱਚ ਬੈਠ ਕੇ ਸ਼ਹਿਰ ਆਉਂਦੇ ਸਨ ਤੇ ਦੋਨੋਂ ਕਥਿਤ ਦੋਸ਼ੀ ਮੌਕਾ ਦੇ ਕੇ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਜਾਂਦੇ ਸਨ। ਉਹਨਾਂ ਦੱਸਿਆ ਕਿ ਦੋਸ਼ੀ ਮੋਟਰਸਾਈਕਲ ਬਹੁਤ ਸਸਤੇ ਭਾਅ ਵਿੱਚ ਕਿਤੇ ਨਾ ਕਿਤੇ ਵੇਚ ਦਿੰਦੇ ਸਨ।
ਹਾਂਜੀ, ਜੈ ਹਿੰਦ ਜੀ। ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਸਾਹਿਬ ਅਤੇ ਡੀਐਸਪੀ ਸਾਹਿਬ ਅ, ਰਾਜ ਕੁਮਾਰ ਜੀ, ਡੀਐਸਪੀ ਸਾਹਿਬ ਡਿਵੀਜ਼ਨ ਨਵਾਂਸ਼ਹਿਰ, ਜਿਨ੍ਹਾਂ ਦੀ ਜੋ ਰਹਿਨੁਮਾਈ ਅਧੀਨ ਅਤੇ ਦਿਸ਼ਾ ਨਿਰਦੇਸ਼ਾਂ 'ਤੇ ਪੁਲਿਸ ਸਿਟੀ ਨਵਾਂਸ਼ਹਿਰ ਜਿਹੜੀ ਹੈਗੀ ਆ ਦਿਨ ਰਾਤ ਆਪਣੀ ਮਿਹਨਤ ਕਰਦੀ ਹੈਗੀ ਹੈ। ਇਸੇ ਲੜੀ ਤਹਿਤ ਪਰਸੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਚੋਰੀ ਦੇ ਮੋਟਰਸਾਈਕਲ 'ਤੇ ਵੇਚਣ ਦੀ ਤਾਕ ਦੇ ਵਿੱਚ ਬੰਗਾ ਸਾਈਡ ਤੋਂ ਨਵਾਂਸ਼ਹਿਰ ਨੂੰ ਆ ਰਹੇ ਆ, ਜਿਸ 'ਤੇ ਅਸੀਂ ਉਸੇ ਵੇਲੇ ਏਐਸਆਈ ਓਮ ਪ੍ਰਕਾਸ਼ ਦੇ ਨਾਲ ਹੋਰ ਮੁਲਾਜ਼ਮ ਲਾ ਕੇ ਅਸੀਂ ਪੂਰੀ ਮੁਸਤੈਦੀ ਦੇ ਨਾਲ ਨਾਕਾਬੰਦੀ ਕਰਕੇ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਹੋਇਆ ਸੀਗਾ। ਇਹ ਦੋ ਲੜਕੇ ਗੁਰਿੰਦਰ ਸਿੰਘ ਅਤੇ ਸੁਨੀਲ ਕੁਮਾਰ ਦੋਨੋਂ ਸਲੇਮਪੁਰ ਥਾਣਾ ਰਾਹੋਂ ਦੇ ਰਹਿਣ ਵਾਲੇ ਹੈਗੇ ਆ। ਇਹਨਾਂ ਤੋਂ ਅਸੀਂ ਮੋਟਰਸਾਈਕਲ ਬਰਾਮਦ ਕਰਕੇ ਹੋਰ ਤਫਤੀਸ਼ ਕੀਤੀ, ਪੁੱਛਗਿੱਛ ਕੀਤੀ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ। ਦੌਰਾਨੇ ਪੁੱਛਗਿੱਛ ਇਹਨਾਂ ਨੇ ਚਾਰ ਮੋਟਰਸਾਈਕਲ ਸਪਲੈਂਡਰ ਚੋਰੀ ਕੀਤੇ ਹੋਏ ਹੋਰ ਬਰਾਮਦ ਕਰਵਾਏ ਆ। ਟੋਟਲ ਅਸੀਂ ਇਹਨਾਂ ਤੋਂ ਪੰਜ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਹੈਗੇ ਆ ਸਪਲੈਂਡਰ, ਜੋ ਉਹਨਾਂ ਨੇ ਵੱਖ-ਵੱਖ ਏਰੀਏ ਦੇ ਵਿੱਚੋਂ ਚੋਰੀ ਕੀਤੇ ਸੀਗੇ।
ਔਰ ਅੱਗੇ ਤਫਤੀਸ਼ ਅਸੀਂ ਕਰ ਰਹੇ ਹਾਂ। ਅੱਜ ਵੀ ਇਹਨਾਂ ਦਾ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ। ਜੇ ਕੋਈ ਹੋਰ ਮੋਟਰਸਾਈਕਲ ਬਰਾਮਦ ਹੋਇਆ, ਉਹ ਵੀ ਆਪ ਨੂੰ ਸੂਚਿਤ ਕੀਤਾ ਜਾਊਗਾ।
ਸਰ, ਇਹਨਾਂ ਦਾ ਪਿਛੋਕੜ ਕਿਹੋ ਜਿਹਾ ਹੈ?
ਇਹਨਾਂ ਦਾ ਪਿਛੋਕੜ ਜਿਹੜਾ ਹੈਗਾ, ਇਹ ਕਰੀਬ ਦੋ ਤਿੰਨ ਕੁ ਮਹੀਨੇ ਤੋਂ ਇਸ ਕੰਮ ਦੇ ਵਿੱਚ ਪਏ ਆ। ਥੋੜ੍ਹਾ ਨਸ਼ਾ ਵੀ ਕਰਨ ਦੇ ਆਦੀ ਹੈਗੇ ਆ ਅਤੇ ਬਾਕੀ ਇਹਨਾਂ 'ਤੇ ਪਹਿਲਾਂ ਕੋਈ ਮੁਕੱਦਮਾ ਹੈ ਨਹੀਂ ਗਾ ਅਤੇ ਇਹ ਪਹਿਲਾਂ ਹੀ ਮੁਕੱਦਮਾ ਇਹਨਾਂ 'ਤੇ ਹੋਇਆ। ਥੋੜ੍ਹੇ ਚਿਰ ਤੋਂ ਇਹ ਚੋਰੀਆਂ ਕਰਨ ਲੱਗੇ ਸੀਗੇ।
ਇਹ ਚੋਰੀਆਂ ਜਾਂ ਲੁੱਟ ਖੋਹ ਚੋਰੀਆਂ
ਇਹ ਮੋਟਰਸਾਈਕਲ ਸਰ ਚੱਕ ਕੇ ਕਰਦੇ ਕੀ ਆ ਇਹ ਵੈਸੇ? ਜਿਹੜੇ ਮੋਟਰਸਾਈਕਲ ਚੱਕ ਲੈਂਦੇ ਆ, ਉਹਨਾਂ ਦਾ ਕਰਦੇ ਕੀ ਆ?
ਇਹ ਮੋਟਰਸਾਈਕਲ ਚੁੱਕ ਕੇ ਕਿਸੇ ਨੂੰ ਤਿੰਨ ਹਜ਼ਾਰ ਦਾ, ਕਿਸੇ ਨੂੰ ਚਾਰ ਹਜ਼ਾਰ ਦਾ ਦੇ ਦਿੰਦੇ ਆ। ਉਹਨੂੰ ਕਹਿ ਦਿੰਦੇ ਮੈਨੂੰ ਪੈਸਿਆਂ ਦੀ ਲੋੜ ਹੈ ਅਤੇ ਗਿਰਵੀ ਰੱਖ ਦਿੰਦੇ, ਪੈਸੇ ਖਰਚ ਲੈਂਦੇ ਆ। ਇਹ ਅਗਾਂਹ ਦੱਸਦੇ ਨਹੀਂ ਕਿ ਮੈਂ ਚੋਰੀ ਕੀਤਾ। ਇਹ ਕਹਿ ਦਿੰਦੇ ਕਿ ਮੇਰਾ ਮੋਟਰਸਾਈਕਲ ਹੈ, ਕਿਸੇ ਯਾਰ ਦੋਸਤ ਨੂੰ ਦੇ ਦਿੰਦੇ ਆ ਅਤੇ ਪੈਸੇ ਲੈ ਲੈਂਦੇ ਆ।
ਸਰ, ਉਹ ਚਿਹਰੇ ਸਾਹਮਣੇ ਉਹ ਚਿਹਰੇ ਸਾਹਮਣੇ ਜਿਹਨਾਂ ਨੂੰ ਵੀ ਵੇਚਦੇ ਆ ਜਾਂ ਕਿਸੇ ਕਬਾੜੀਏ ਨੂੰ ਵੇਚਦੇ ਆ, ਕਿਸੇ ਬੰਦੇ ਨੂੰ ਵੇਚਦੇ ਆ?
ਨਹੀਂ, ਇਹਨਾਂ ਨੇ ਕਬਾੜੀਏ ਨਹੀਂ ਵੇਚੇ ਸੀਗੇ। ਇੱਕ ਦੋ ਮੁੰਡੇ ਸਾਡੇ ਸਾਹਮਣੇ ਆਏ ਸੀ ਜਿਹੜੇ ਹਾਲੇ ਸਟੂਡੈਂਟ ਸੀ, ਪੜ੍ਹਦੇ ਸੀ। ਉਹਨਾਂ ਨੂੰ ਇਹਨਾਂ ਕਿਹਾ ਸੀ ਕਿ ਆਰ ਸੀ ਤੁਹਾਨੂੰ ਅਸੀਂ ਲਿਆ ਦਾਂਗੇ, ਐਫੀਡੇਵਿਟ ਬਣਾ ਦਾਂਗੇ ਅਤੇ ਮੋਟਰਸਾਈਕਲ ਦਿੱਤੇ ਸੀ।
ਹੂੰ।
ਉਹ ਸਾਨੂੰ ਮੋਟਰਸਾਈਕਲ ਉਹਨਾਂ ਦੋ ਮੋਟਰਸਾਈਕਲ ਹੈਂਡਓਵਰ ਕਰਤੇ ਆ। ਉਹਨਾਂ ਨੂੰ ਨਹੀਂ ਪਤਾ ਸੀਗਾ ਇਹ ਚੋਰੀ ਦੇ ਆ। ਜਦੋਂ
ਸਰ, ਇਹਨਾਂ ਦਾ ਚੋਰੀ ਕਰਨ ਦਾ ਢੰਗ ਤਰੀਕਾ ਕਿਹੋ ਜਿਹਾ ਹੈ?
ਚੋਰੀ ਕਰਨ ਦਾ ਢੰਗ ਇਹ ਸੀ, ਜਿੱਥੇ ਦੇਖਦੇ ਜ਼ਿਆਦਾ ਰਸ਼ ਹੈਗਾ, ਮੋਟਰਸਾਈਕਲ ਜ਼ਿਆਦਾ ਖੜ੍ਹੇ ਆ, ਪਬਲਿਕ ਦੀ ਆਵਾਜਾਈ ਘੱਟ ਹੁੰਦੀ, ਅਤੇ ਦਾਅ ਲਾ ਕੇ ਮੋਟਰਸਾਈਕਲ ਨੂੰ, ਖਾਸ ਕਰਕੇ ਸਪਲੈਂਡਰ ਮੋਟਰਸਾਈਕਲ ਨੂੰ ਚੋਰ ਚਾਬੀ ਲਾ ਕੇ ਅਤੇ ਲੋਕ ਖੋਲ੍ਹ ਕੇ ਲੈ ਜਾਂਦੇ ਆ। ਸਪਲੈਂਡਰ ਮੋਟਰਸਾਈਕਲ ਨੂੰ ਇਹ ਅੱਜ ਕੱਲ੍ਹ ਇੱਦਾਂ ਦਾ ਮੋਟਰਸਾਈਕਲ ਹੈਗਾ ਕਿ ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ, ਉਹ ਚਾਬੀ ਨਾਲ ਮੋਟਰਸਾਈਕਲ ਜਿਹੜਾ ਯਕਦਮ ਖੁੱਲ੍ਹ ਜਾਂਦਾ ਔਰ ਇਹਨੂੰ ਚਲਾ ਕੇ ਲੈ ਜਾਂਦੇ ਆ।
ਇਹ ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਚੱਲ ਰਹੀ ਹੈ ਪ੍ਰੋਬਲਮ ਕਿ ਸਪਲੈਂਡਰ ਮੋਟਰਸਾਈਕਲ ਹੀ ਕਿਉਂ ਚੋਰੀ ਹੁੰਦੇ ਆ?
ਬਿਲਕੁਲ ਜੀ, ਵੈਸੇ ਸਪਲੈਂਡਰ ਮੋਟਰਸਾਈਕਲ ਜਿਹੜੇ ਹੈਗੇ ਇਹਦਾ ਲੋਕ ਉਹੀ ਪੁਰਾਣੇ ਚੱਲਿਆ ਆ ਰਿਹਾ। ਪਹਿਲਾਂ ਵੀ ਅਸੀਂ ਇੱਕ ਵਾਰੀ, ਤੁਹਾਨੂੰ ਯਾਦ ਹੋਣਾ, ਦੋ ਹਜ਼ਾਰ ਦਸ ਦੇ ਵਿੱਚ ਵੀ ਦਸ ਮੋਟਰਸਾਈਕਲ ਬਰਾਮਦ ਕੀਤੇ ਸੀ। ਉਦੋਂ ਵੀ ਅਸੀਂ ਲਿਖ ਕੇ ਭੇਜਿਆ ਸੀ ਸਪਲੈਂਡਰ ਕੰਪਨੀ ਨੂੰ ਕਿ ਇਹਨਾਂ ਦੇ ਜਿਹੜੇ ਲੋਕ ਹੈਗੇ ਉਹ ਚੇਂਜ ਕੀਤੇ ਜਾਣ। ਪਰ ਇਹ ਹੁਣ ਵੀ ਆਪਾਂ ਜੀ ਕੰਪਨੀ ਦੇ ਨਾਲ।
ਹੁਣ ਵੀ ਲੱਗ ਰਿਹਾ?
ਪਾਕਿਸਤਾਨ ਤੋਂ ਡਰੋਨ ਰਾਹੀਂ ਪੰਜਾਬ ਵਿੱਚ ਨਸ਼ੇ ਤੇ ਹਥਿਆਰਾਂ ਦੀ ਤਸਕਰੀ ਦੇ ਸਾਹਮਣੇ ਆਉਂਦੇ ਮਾਮਲਿਆਂ ਤੋਂ ਬਾਅਦ ਹੁਣ ਪਾਕਿਸਤਾਨ ਤੋਂ ਆਏ ਸੂਰਾਂ ਵੱਲੋਂ ਫਸਲਾਂ ਦੀ ਕੀਤੀ ਜਾ ਰਹੀ ਤਬਾਹੀ ਨੇ ਕਿਸਾਨਾਂ ਦੇ ਹੋਸ਼ ਉਡਾ ਦਿੱਤੇ। ਸੂਰਾਂ ਵੱਲੋਂ ਫਸਲਾਂ ਦੀ ਬਰਬਾਦੀ ਕੀਤੀ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਰਕਰਾਂ ਵੱਲੋਂ ਅੱਜ ਕਿਸਾਨ ਆਗੂ ਜਗਜੀਤ ਸਿੰਘ ਸਿੱਧੂ ਅਤੇ ਨਿਰਮਲ ਸਿੰਘ ਦੀ ਅਗਵਾਈ ਵਿੱਚ ਸੈਂਕੜੇ ਕਿਸਾਨਾਂ ਨੇ ਡੀਸੀ ਫਾਜ਼ਿਲਕਾ ਨਾਲ ਮੁਲਾਕਾਤ ਕੀਤੀ।
ਸਮੱਸਿਆ ਜਿਹੜੀ ਸੀਗੀ, ਇਹ ਕੁਝ ਦਿਨ ਪਹਿਲਾਂ ਮੀਟਿੰਗ ਕਰਕੇ ਹੀ ਤੈਅ ਹੋਇਆ ਸੀਗਾ ਵੀ ਅੱਜ ਦਾ ਜਿਹੜਾ ਮੰਡੇ ਨੂੰ ਆਪਾਂ ਡੀਸੀ ਮੈਡਮ ਨੂੰ ਜਿਹੜਾ ਮੰਗ ਪੱਤਰ ਦੇਣਾ ਅਵਾਰਾ ਪਸ਼ੂਆਂ ਤੇ ਜਿਹੜਾ ਜੰਗਲੀ ਸੂਰਾਂ ਕਰਕੇ, ਉਹ ਅੱਜ ਦਿੱਤਾ। ਐਸਐਸ ਮੈਡਮ ਡੀਸੀ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਵੀ ਜਲਦੀ ਇਹਦਾ ਇਹਨਾਂ ਤੇ ਗੌਰ ਕੀਤੀ ਜਾਊਗੀ, ਜਿਹੜੇ ਅਵਾਰਾ ਪਸ਼ੂ ਆ ਉਹਨਾਂ ਨੂੰ ਵੀ ਪਿੰਡਾਂ ਚੋਂ ਫੜ ਕੇ ਜਿਹੜੀਆਂ ਗਊਸ਼ਾਲਾ ਉਹਨਾਂ 'ਚ ਛੱਡਿਆ ਜਾਊਗਾ ਤੇ ਸੂਰਾਂ ਦਾ ਵੀ ਕੋਈ ਨਾ ਕੋਈ ਹੱਲ ਜ਼ਰੂਰ ਕੱਢਿਆ ਜਾਊਗਾ। ਸੋ ਉਸ ਤੋਂ ਬਾਅਦ ਫਿਰ ਐਸਐਸਪੀ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਆਪਦੇ ਨਾਕਿਆਂ ਤੇ ਜਿਹੜੇ ਰਾਜਸਥਾਨ ਦੇ ਬਾਰਡਰ ਪੈਂਦੇ ਆ ਉਹਨਾਂ ਤੇ ਕਾਲ ਕਰਕੇ ਉਹਨਾਂ ਨੇ ਕਹਿ ਦਿੱਤਾ ਵੀ ਇਹ ਨਾਕੇ ਥੋੜ੍ਹੇ ਸਖਤ ਕੀਤੇ ਜਾਣ, ਇੱਧਰੋਂ ਜਿਹੜਾ ਕੋਈ ਮੰਨ ਲਓ ਰਾਜਸਥਾਨ ਚੋਂ ਅਵਾਰਾ ਪਸ਼ੂ ਆਉਂਦਾ ਉਹ ਬੰਦ ਕੀਤਾ ਜਾਵੇ।
ਜੇ ਜੰਗਲੀ ਸੂਰਾਂ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਇਲਾਕੇ ਦਾ ਕਰ ਚੁੱਕੇ ਨੇ ਹੁਣ ਤੱਕ ਜੀ?
ਜੰਗਲੀ ਸੂਰ ਬਹੁਤ ਨੁਕਸਾਨ ਕਰਦੇ। ਜੰਗਲੀ ਸੂਰ ਦੇਖੋ, ਪਸ਼ੂ ਅਵਾਰਾ ਪਸ਼ੂ ਹੁੰਦੇ ਆ ਨਾ, ਚਲੋ ਖੇਤ 'ਚ ਫਿਰਦੇ ਆ, ਇਕੱਲਾ ਬੰਦਾ ਜਾ ਕੇ ਉਹਨਾਂ ਨੂੰ ਕੱਢਦੇ, ਉਹ ਨਿਕਲ ਜਾਂਦੇ ਆ। ਪਰ ਜਿਹੜੇ ਸੂਰ ਆ ਨਾ, ਸੂਰ ਨੂੰ ਇਕੱਲਾ ਬੰਦਾ ਆਪਦੇ ਖੇਤ 'ਚੋਂ ਨਹੀਂ ਕੱਢ ਸਕਦਾ ਉਹ, ਕਿਉਂਕਿ ਅੱਗੋਂ ਮਾਰਦੇ ਵੀ ਆ ਉਹ। ਜੇ ਹੁਣ ਮੰਨ ਲਓ ਕੋਈ ਖੇ ਰਾਤ ਬਰਾਤੇ ਹੁਣ ਪਾਣੀ ਦੀਆਂ ਵਾਰੀਆਂ ਹੁੰਦੀਆਂ ਰਾਤ ਨੂੰ, ਜਾਂ ਵੈਸੇ ਅਸੀਂ ਗੇੜਾ ਮਾਰਨ ਜਾਂਦੇ ਹਾਂ ਕਈ ਵਾਰੀ ਖੇਤ, ਇਕੱਲਾ ਬੰਦਾ ਖੇਤ ਨਹੀਂ ਜਾ ਸਕਦਾ ਜਿਹੜੇ ਏਰੀਏ 'ਚ ਸੂਰ ਰਹਿੰਦੇ ਆ।
ਕਿੰਨੀ ਕੁ ਸੰਖਿਆ ਦੇ ਅੰਦਰ ਹੈ ਸੂਰ ਦੇ ਹੈਗੇ ਜੀ?
ਦੇਖੋ, ਇਹ ਝੁੰਡ ਹੁੰਦੇ ਆ ਜੀ ਇਹਨਾਂ ਦੇ ਦਸ ਦਸ ਪੰਦਰਾਂ ਪੰਦਰਾਂ ਦੇ, ਅੱਡੋ ਅੱਡੀ ਪਿੰਡਾਂ 'ਚ ਆ ਇਹ, ਜਿਵੇਂ ਢਾਬਾਂ ਕੋਕਰੀਆਂ ਹੋ ਗਈਆਂ, ਦੋਦੇ 'ਚ ਵੀ ਹੈਗੇ ਆ, ਕੇਰਾ ਖੇੜਾ, ਬੱਲੂਆਣਾ, ਬਹਾਦਰ ਖੇੜੇ 'ਚ ਵੀ ਹੈਗੇ, ਕਈ ਪਿੰਡਾਂ 'ਚ ਆ ਇਹ।
ਮੱਕੀ ਸੀ ਜੀ ਮੇਰੀ, ਪੂਰੀ ਦੀ ਪੂਰੀ ਤਬਾਹ ਕਰਤੀ। ਗਦੇਲਾ ਵਿਛਾ ਕੇ ਉੱਤੇ ਬਹਿੰਦੇ ਹੋ, ਪੂਰੀ ਤਬਾਹ ਹੋ ਗਈ। ਤੇ ਹੁਣ ਰਾਤ ਨੂੰ ਅਸੀਂ ਗੇੜਾ ਮਾਰਨ ਨਹੀਂ ਜਾ ਸਕਦੇ ਸਰ ਖੇਤ।
ਨਰਮੇ ਚੁਕਾਈ ਨਹੀਂ ਕਰ ਸਕਦੇ,
ਨਰਮੇ ਖੇਤ 'ਚ ਕੁਛ ਹੁੰਦਾ ਤਾਂ ਹੋਈ ਜਾਵੇ ਨੁਕਸਾਨ, ਅਸੀਂ ਗੇੜਾ ਡਰਦੇ ਨਹੀਂ ਜਾ ਸਕਦੇ।
ਮਤਲਬ ਕਿ ਸੂਰਾਂ ਦਾ ਕਬਜ਼ਾ ਹੋ ਅੱਛਾ।
ਹਾਂ, ਸੂਰਾਂ ਦਾ ਕਬਜ਼ਾ ਹੈ ਜੀ। ਜਾ ਕੇ ਵੇਖਿਆ ਜਾਵੇ ਤੇ ਨਹੀਂ ਹੈ ਤਾਂ ਖਾਲੇ ਨਹੀਂ ਛੱਡਦੇ, ਵੱਟਾਂ ਨਹੀਂ ਛੱਡਦੇ, ਫਸਲ ਨਹੀਂ ਛੱਡਦੇ। ਹੁਣ ਚੋਣੀਆਂ ਲਾਵਾਂਗੇ ਦੱਸੋ, ਤੇ ਉਹਨਾਂ ਦੇ ਨਾਲ ਬੱਚੇ ਵੀ ਹੋਣਗੇ ਸਰ।
ਵੱਟਾਂ ਵੀ ਢਾ
ਤੇ ਉਹਨਾਂ ਉਹ ਆਦੀਆਂ ਵੀ ਅਸੀਂ ਤਾਂ ਨਹੀਂ ਵੜਦੀਆਂ ਨਰਮੇ 'ਚ।
ਇਹ ਆਉਂਦੇ ਕਿੱਥੋਂ ਪਏ ਆ ਸਾਰੇ?
ਹਾਂਜੀ, ਪਤਾ ਨਹੀਂ ਸਰ ਕਿੱਥੋਂ ਆ ਰਿਹਾ ਹੈ ਜੀ।
ਇਹ ਆਉਂਦੇ ਕਿੱਥੋਂ ਪਏ ਆ?
ਕੋਈ ਸੂਰੀ ਸੂਰ ਹੀ ਹੈ ਤਾਂ ਭੈਣ ਚੋ ਦਸ ਦਸ ਬਾਰਾਂ ਬਾਰਾਂ ਬੱਚੇ ਲੈ ਰਹੀ ਹੈ।
ਦਿੰਦੀ ਉਹ।
ਦੱਸੋ, ਐਡਾ ਬੁਰਾ ਹਾਲ ਮਚਾ ਸਾਡੇ ਸਾਡੇ ਦਾ ਅਸੀਂ
ਨਹੀਂ, ਜੰਗਲੀ ਸੂਅਰ ਨੇ ਕਿੱਥੋਂ ਆ ਰਹੇ ਨੇ?
ਇਹ ਪਾਕਿਸਤਾਨ ਤੋਂ ਆ ਰਹੇ, ਹੋਰ ਆਪਣੇ ਤਾਂ ਹਿੰਦੁਸਤਾਨ 'ਚ ਕਿੱਥੇ ਸੀ?
ਕੀ ਆਪਣੇ
ਪਹਿਲਾਂ ਇੱਕ ਦੋ ਸੀਗੇ, ਥੋੜੇ ਸੀ, ਹੌਲੀ ਹੌਲੀ ਵੱਧਦੇ ਵੱਧਦੇ।
ਹਾਂਜੀ। ਨਹੀਂ, ਹੁਣ ਤੁਹਾਡੀ ਕਿੰਨੀ ਜ਼ਮੀਨ ਦੇ ਉੱਪਰ ਸੂਰਾਂ ਦਾ ਕਬਜ਼ਾ ਹੈ ਜੀ?
ਸਾਡੇ ਤੋਂ ਦੋਦੇ ਵਾਲੇ ਤਾਂ ਪੂਰੀ ਤੇ ਹੀ ਹੈ ਜੀ।
ਕਿੰਨੇ ਏਕੜ ਮਤਲਬ?
ਕਿੰਨੇ ਏਕੜ?
ਏਕੜ ਤਾਂ ਪੂਰਾ ਪਿੰਡ 'ਚ ਹੀ ਹੈ ਸਰ। ਮੰਨ ਲਓ ਕਿੰਨਾ ਕੁ ਏਕੜ ਹੋ ਗਿਆ, ਸਾਰੇ ਇਹੀ ਦਹਿਸ਼ਤ ਫੈਲੀ ਪਈ ਹੈ, ਹਰ ਬੰਦਾ ਡਰ ਰਿਹਾ ਹੈ ਜੀ।
ਤੁਹਾਡਾ ਆਰਥਿਕ ਨੁਕਸਾਨ ਕਿੰਨਾ ਕੁ ਹੋ ਗਿਆ?
ਆ ਸਾਡਾ ਤਾਂ ਇੱਕ ਕਿੱਲਾ ਤਾਂ ਮੱਕੀ ਤਾਂ ਸਾਡੀ ਤਬਾਹ ਕਰਤੀ ਜੀ, ਬਾਕੀ ਨਾ ਸਬਜ਼ੀ ਛੱਡਦੇ ਐ, ਨਾ ਕੋਈ ਹੋਰ ਪੱਠੇ ਛੱਡਦੇ ਐ, ਨਾ ਲੈਣਾ ਨਾ ਦੇਣਾ। ਦੱਸੋ ਕਰੀਏ ਕੀ? ਕਿਹੜੇ ਕੋਈ ਮੱਕੀ ਤਾਂ ਹੁਣ ਅਸੀਂ ਬੀਜਣੀ ਛੱਡਤੀ ਜੀ ਡਰਦਿਆਂ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਓਮ ਪ੍ਰਕਾਸ਼ ਹੈ ਜੀ, ਪਿੰਡ ਦੋਦੇ ਵਾਲਾ।
ਵੀਹ ਪੱਚੀ ਝੁੰਡ ਨੇ ਜੀ ਹਰ ਪਿੰਡ ਦੇ ਵਿੱਚ।
ਬੁਰਾ ਹਾਲ ਮਚਾ ਛੱਡਿਆ।
ਅੰਮ੍ਰਿਤਸਰ 'ਚ ਇਜ਼ਰਾਈਲ ਤੋਂ ਆਈ ਇੱਕ ਔਰਤ ਨਾਲ ਲੁੱਟ ਦਾ ਮਾਮਲਾ ਸਾਹਮਣੇ ਆਇਆ। ਜਦੋਂ ਔਰਤ ਆਟੋ ਵਿੱਚ ਵਾਹਗਾ ਬਾਰਡਰ ਤੇ ਜਾ ਰਹੀ ਸੀ ਤਾਂ ਆਟੋ 'ਚ ਸਵਾਰ ਤਿੰਨ ਨੌਜਵਾਨਾਂ ਨੇ ਉਸ ਨੂੰ ਲੁੱਟ ਲਿਆ, ਜਿਸ ਕਾਰਨ ਉਹ ਹੇਠਾਂ ਡਿੱਗ ਗਈ। ਆਟੋ ਤੋਂ ਉਸ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਉਸਨੇ ਆਪਣਾ ਮੋਬਾਈਲ ਨਹੀਂ ਛੱਡਿਆ। ਇਸੇ ਦੌਰਾਨ ਲੁਟੇਰੇ ਉਸ ਦਾ ਬੈਗ ਲੈ ਕੇ ਭੱਜ ਗਏ ਤੇ ਉਸ ਕੋਲ ਆਪਣਾ ਇਜ਼ਰਾਈਲ ਪਾਸਪੋਰਟ ਵੀ ਹੈ, ਜਦੋਂ ਕਿ ਉਸਨੇ ਪੁਲਿਸ ਤੋਂ ਉਸ ਦਾ ਪਾਸਪੋਰਟ ਦੇਣ ਦੀ ਮੰਗ ਕੀਤੀ, ਜਦਕਿ ਉਸ ਦਾ ਇਲਾਜ ਚੱਲ ਰਿਹਾ ਹੈ।
Name is Avishag Ravon. I'm from uh, Israel.
So, what's the purpose to be here and what happened with you?
Uh, the purpose is to travel and explore, uh, learn a new culture. I've been traveling in India for two months and um, uh, I'm going home in one week. So I just hope to get my passport before that so I can go home safely.
So, what happened last night?
Uh, last night, uh, it was at noon actually. Uh, I drove with the guidance of my hostel to see the border ceremony.
And uh, while we were driving, a motorcycle passed by and uh, tried to steal my fanny pack.
Mm. Mm.
Because it was connected to my body, when they pulled it, I fell down during the drive, and then they managed to steal, to steal it as well. And I, I fell down on the road.
Go down on the road. From auto rickshaw?
Yes.
So how you survive yourself?
Um, it was very quickly. I don't really remember the situation. Just the minute I fell down, I understood something was wrong and tried to make myself to the side of the road quickly as possible so I won't be run, run over.
You want to catch your mobile?
My mobile, uh, luckily, was on my lap. I took it outside of the fanny pack a few moments before, and uh, it fell down on the road when I was pulled down. Yeah.
So you survive yourself at that time?
Uh, yes.
So what type of documents uh, that you are carrying at that time in your bag?
My passport, my wallet, uh, a very valuable diary, my headphones, um, and a few more small things.
Now you are injured, you are in pain.
Yes, uh, because of also the body is traumatized, but I got like burns in my uh, legs and uh, hands because of the rolling over.
Now you are stressed.
Uh, yes, it was very stressful.
Okay, so what Punjab Police will do? You have any hope from Punjab Police? What the role of police?
Uh, the police was very, very kind and generous, and they did everything they could to try and help me, and they're still searching, I think, uh, to maybe find a clue. And I just hope they can do whatever they, the best they can do to find it.
So what you want, your passport?
Yes, my passport, everything inside was very, very meaningful for me.
What type of document you have in your uh, uh, bag?
What?
How much money that you are carrying at that time?
Well, it was my credit cards and not much cash, but um, everything inside is what I've been carrying for the last two months of my trip, so it means a lot, means a lot to me.
You hope you hope so.
Yes.
You want your passport.
Yes.
So what Punjab Police said to you?
Punjab police uh, said they have clues uh, to maybe try and find whoever did it.
ਦੇ ਵਿੱਚ ਇੱਕ ਸਨੈਚਿੰਗ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਜਿਸ ਦੇ ਵਿੱਚ ਜੋ ਫੋਰਨਰ ਲੜਕੀ ਸੀਗੀ, ਉਹਦੇ ਵੱਲੋਂ ਜਿਹੜਾ ਹੈ ਉਹਦੇ ਆਪਣੇ ਸਾਥੀ ਦੇ ਨਾਲ ਆ ਕੇ ਕੰਪਲੇਂਟ ਦਿੱਤੀ ਸੀ ਕਿ ਮੇਰਾ ਮੋਬਾਈਲ ਫੋਨ ਸਰ ਬੈਗ ਜਿਹੜਾ ਹੈ ਉਹ ਸਨੈਚ ਕਰ ਲਿਆ ਗਿਆ, ਕਿਸੇ ਅਨਨੋਨ ਥ੍ਰੀ ਪਰਸਨ ਸੀਗੇ। ਸੋ ਪੁਲਿਸ ਨੇ ਇਹਦੇ ਵਿੱਚ ਬੜੇ ਹੀ ਐਕਟਿਵਲੀ ਇਹਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਨੂੰ ਇਸ ਸੰਬੰਧੀ ਜਿਹੜਾ ਹੈ ਪੁੱਛਿਆ। ਫਿਰ ਪੁਲਿਸ ਵੱਲੋਂ ਜਿਹੜਾ ਹੈ ਕਿ ਇਮੀਡੀਏਟਲੀ ਆਪਣੀਆਂ ਟੀਮਸ ਬਣਾ ਕੇ ਉਹਨਾਂ ਦਾ ਜਿਹੜਾ ਸਨੈਚਡ ਸੀਗਾ ਬੈਗ, ਉਹਨੂੰ ਵੈਰੀਫਾਈ ਕਰਨ ਲਈ ਜਿਹੜਾ ਆ ਕੰਮ ਕਰਨਾ ਸ਼ੁਰੂ ਕੀਤਾ। ਸੋ ਜਿਸ ਦੇ ਵਿੱਚ ਸਾਨੂੰ ਕਾਫੀ ਹੁਣ ਤੱਕ ਸਫਲਤਾ ਮਿਲੀ ਹੈ। ਅਸੀਂ ਇਹਦੇ ਵਿੱਚ ਉਹਨਾਂ ਦਾ ਜਿਹੜੇ ਇਹਦੇ ਵਿੱਚ ਅਕਿਊਜ਼ ਨੇ ਤਿੰਨ ਬੰਦੇ ਜਿਹੜੇ ਸਨੈਚ ਕਰਕੇ ਲੈ ਕੇ ਗਏ ਸੀ, ਉਹਨਾਂ ਨੂੰ ਆਇਡੈਂਟੀਫਾਈ ਜਿਹੜਾ ਆ ਉਹ ਕਰ ਲਿਆ ਉਹਨਾਂ ਦੇ, ਬਟ ਮੈਂ ਨਾਮ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਜੇ। ਸੋ ਇਹਨਾਂ ਨੂੰ ਜਲਦੀ ਅਸੀਂ ਹੋਪਫੁਲੀ ਇੱਕ ਜਾਂ ਦੋ ਦਿਨ ਦੇ ਵਿੱਚ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਾਂਗੇ।
ਸਰ, ਕਿੱਥੋਂ ਦੀ ਜਨਾਨੀ ਹੈ ਜੀ ਇਹ?
ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਜੀ ਇਹ ਇਜ਼ਰਾਈਲ ਤੋਂ ਸੀਗੇ। ਸੋ ਇੱਥੇ ਅ, ਘੁੰਮਣ ਆਏ ਸੀਗੇ ਤੇ ਵਾਹਗਾ ਬਾਰਡਰ ਸਾਈਡ ਜਾ ਰਹੇ ਸੀਗੇ।
ਗੁਰਦਾਸਪੁਰ ਦੇ ਕਸਬਾ ਕਾਨੋਵਾਲ 'ਚ ਇੱਕ ਬਜ਼ੁਰਗ ਔਰਤ ਨੂੰ ਉਸ ਦੇ ਪੁੱਤਰਾਂ ਨੇ ਘਰ ਤੋਂ ਬਾਹਰ ਕੱਢ ਦਿੱਤਾ, ਜਿਸ ਕਾਰਨ ਬਜ਼ੁਰਗ ਔਰਤ ਪਿਛਲੇ ਚਾਰ ਦਿਨਾਂ ਤੋਂ ਗਲੀ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਠਾਕੁਰ ਆਫਤਾਬ ਨੇ ਦੱਸਿਆ ਹੈ ਕਿ ਕਨਵੈਂਟ ਸਕੂਲ ਦੇ ਨੇੜੇ ਰਹਿੰਦੀ ਪਚਾਸੀ ਸਾਲਾ ਬਜ਼ੁਰਗ ਔਰਤ ਕਮਲੋ ਦੇਵੀ ਨੂੰ ਉਸਦੇ ਪੁੱਤਰਾਂ ਨੇ ਘਰੋਂ ਬਾਹਰ ਕੱਢ ਦਿੱਤਾ, ਜਿਸ ਕਾਰਨ ਕਮਲੋ ਦੇਵੀ ਦੀ ਹਾਲਤ ਤਰਸਯੋਗ ਬਣੀ ਹੋਈ ਹੈ।
ਕਮਲੋ, ਮੈਂ ਵੀ ਪੰਜਾਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਤੇ ਆ ਜੂਸ ਪਿਲਾ ਕੇ ਆਹ ਲਾ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਬਹੁਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ।
ਹੁਣ
ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ ਚਾਰ ਦਿਨ ਹੋ ਗਏ ਆ। ਮੇਰਾ ਮੇਰਾ ਤਾਂ ਇੱਕ ਸ- ਥਾਂ ਸਰਕਾਰੀ ਆ ਨਾ। ਮੇਰੇ ਬ- ਮੇਰੇ ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ। ਇਹ ਸਰਕਾਰੀ ਆ ਥਾਂ।
ਮੁੰਡੇ
ਆਹ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆ ਆਹ ਪੰਜਾਬ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ?
ਪੰਜਾਹ ਸਾਲ ਤੋਂ ਵੱਧ ਦਿੱਤਾ ਸਾਨੂੰ। ਉਹ ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ ਬੰਦੇ ਨਾਲ ਬੰਦਾ ਬਣ ਕੇ ਪੁੱਤ ਪਾਏ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ। ਅੱਜ ਮੈਂ ਕੱਖਾਂ 'ਚ ਰੁਲ ਗਈ, ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ। ਮੈਂ ਕੀ ਕਰਾਂ? ਅੱਠ ਸਾਲ ਹੋ ਗਏ ਆ, ਅੱਠ ਸਾਲ ਹੋ ਗਏ ਮੈਨੂੰ ਧੱਕੇ ਖਾਂਦੀ ਨੂੰ। ਮੈਂ ਨਾ ਧੱਕੇ ਨਹੀਂ ਖਾਦੇ। ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਨਾ ਛੱਡੀ। ਮੈਂ ਦੁਕਾਨ ਕਰਦੀ ਰਹੀ, ਮੈਂ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋ ਖਾ- ਆਪਣੀ ਰੋਟੀ ਆਪਣੀ ਨਹੀਂ ਦਿੰਦੇ, ਨਹੀਂ ਨਹੀਂ ਜਾਂਦੀ। ਇੱਕ ਪੁੱਤ ਮਾਂ ਨਹੀਂ ਪਾਲੀ ਜਾਣ ਡਈ। ਥਾਂ ਮੇਰਾ ਮਿਲਣਾ ਚਾਹੀਦਾ, ਹਾਂ, ਰੋਟੀ ਪਾਣੀ ਮਿਲਣਾ ਚਾਹੀਦਾ। ਚੱਲ ਨਹੀਂ ਵੀ ਰੋਟੀ ਪਾਣੀ ਦੇਣਗੇ, ਮੈਂ ਆਪੇ ਬਣਾ ਲਾਂਗੀ।
ਘਰੋਂ ਕੱਢੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ, ਕੱਚਾ ਨਾਂ ਉਹਦਾ ਕਾਕਾ। ਤੇ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਉਹਨਾਂ ਦੇ ਬ- ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਕ- ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ ਜਾਏ।
ਥੋੜ੍ਹੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ।
ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁ- ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀ ਜਾਂ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਚ ਦੱਸਦਾ।
ਗੁਰਦਾਸਪੁਰ ਦੇ ਪਿੰਡ ਹਯਾਤ ਨਗਰ ਵਿੱਚ ਇੱਕ ਛੋਟੇ ਕਿਸਾਨ ਗੁਰਮੇਜ ਸਿੰਘ ਦੀ ਸਵਾ ਦੋ ਕਿੱਲੇ ਦੇ ਕਰੀਬ ਝੋਨੇ ਦੀ ਫਸਲ ਦਵਾਈ ਦਾ ਛਿੜਕਾਅ ਕਾਰਨ ਕਰਕੇ ਖਰਾਬ ਹੋ ਗਈ। ਕਿਸਾਨ ਨੇ ਸਰਕਾਰ ਤੋਂ ਡੀਲਰ ਦੇ ਖਿਲਾਫ ਕਾਰਵਾਈ ਕਰਨ ਦੇ ਆਰੋਪ ਖੇਤੀਬਾੜੀ ਵਿਭਾਗ ਨੂੰ ਦਿੱਤੀ ਸ਼ਿਕਾਇਤ। ਡੀਲਰ ਨੇ ਆਪਣੇ ਉੱਪਰ ਲੱਗੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਹੈ ਕਿ ਕਿਸਾਨ ਦੀ ਗਲਤੀ ਕਰਕੇ ਫਸਲ ਖਰਾਬ ਹੋਈ ਹੈ। ਡੀਲਰ ਨੇ ਕਿਹਾ ਕਿ ਕਿਸਾਨ ਨੇ ਗਲਤ ਦਵਾਈ ਦਾ ਛਿੜਕਾਅ ਕੀਤਾ ਹੈ।
ਮੇਰਾ ਪਿੰਡ ਆਪਣੇ ਪਿੰਡ ਹਜ਼ਾਰ ਨਗਰ ਜੀ, ਗੁਰਮੇਜ ਸਿੰਘ ਮੇਰਾ ਨਾਂ ਜੇ, ਸਾਨਾ ਉਹ ਗੁਰਦੀਪ ਸਿੰਘ ਜੀ। ਤੇ ਮੈਂ ਮੇਰੇ ਕੋਲ ਸਵਾ ਦੋ ਕਿੱਲੇ ਸਾਡੀ ਪੈਲੀ ਹੈ ਤੇ ਮੈਂ ਕੁਝ ਦਿਨ ਪਹਿਲਾਂ, ਕੋਈ ਪੰਜ ਦਿਨ ਪਹਿਲਾਂ ਆਪਣੇ ਸਪਰੇਅ ਲਿਆਂਦੀ ਸੀ ਆਪਣੇ ਨਿਊ ਰੰਧਾਵਾ ਖੇਤੀ ਸਟੋਰ ਤੋਂ, ਆਪਣੇ ਪਿੰਡ ਤੋਂ ਹੀ, ਹਰਦੋਸ਼ਨੀ ਰੋਡ ਤੋਂ। ਤੇ ਉਹਨਾਂ ਮੈਨੂੰ ਦੋ ਦਵਾਈਆਂ ਦਿੱਤੀਆਂ ਨੇ, ਇੱਕ ਟਿੱਡੇ ਦੀ ਤੇ ਇੱਕ ਤਿਲਟ ਦੀ। ਜਿਹੜੀ ਟਿੱਡੇ ਦੀ ਦਵਾਈ ਦਿੱਤੀ ਉਹਨਾਂ ਮੈਨੂੰ ਪਿਆ ਕੇ ਦਿੱਤੀ ਹੈ, ਜਿਹੜੀ ਟਿੱਡੇ ਦੀ ਦਵਾਈ ਦਿੱਤੀ ਉਹ ਮੈਨੂੰ ਉਹਨਾਂ ਨੇ ਖੋਲ੍ਹ ਕੇ ਦਿੱਤੀ ਹੈ, ਖੁੱਲ੍ਹੀ ਦਿੱਤੀ ਹੈ, ਵੀ ਓਪਨ ਸ਼ੀਸ਼ੀ 'ਚ ਦਿੱਤੀ ਹੈ, ਲਿਮਕੇ ਵਾਲੀ 'ਚ। ਉਹ ਮੈਂ ਲਿਆ ਕੇ ਜਦੋਂ ਸਪਰੇਅ ਕਰਾਈ ਹੈ, ਉਹ ਸਪਰੇਅ ਕਰਾਉਣ ਤੋਂ ਬਾਅਦ ਮੇਰਾ ਅਗਲਾ ਦਿਨ ਹੀ ਝੋਨਾ ਜਿਹੜਾ ਡੈਮੇਜ ਹੋ ਗਿਆ, ਸਾਰਾ ਸੁੱਕਣਾ ਸ਼ੁਰੂ ਹੋ ਗਿਆ। ਫਿਰ ਮੈਂ ਉਹਦੇ ਕੋਲ ਗਿਆ ਵਾਂ, ਉਹਨੂੰ ਮੈਂ ਜਾ ਕੇ ਪੁੱਛਿਆ ਵੀ ਆਹ ਗੱਲ ਆ। ਉਹਨੇ ਬਸ ਮੈਨੂੰ ਇਹੀ ਕਹੀ ਗਿਆ, ਪਾਣੀ ਰੱਖ, ਪਾਣੀ ਰੱਖ ਥੱਲੇ, ਕੋਈ ਨਹੀਂ ਠੀਕ ਹੋ ਜਾਏਗਾ। ਪਰ ਉਹ ਪਾਣੀ ਮੇਰੇ ਰੱਖਣ ਦੇ ਬਾਵਜੂਦ ਵੀ ਉਹਨੇ ਪੰਜ ਦਿਨ ਮੇਰੇ ਲੰਘਾਤੇ ਆ, ਪਰ ਇਹ ਝੋਨਾ ਨਹੀਂ ਪੈੜਾਂ 'ਤੇ ਆਇਆ। ਅਤੇ ਮੈਂ ਬਸ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਏ ਅਤੇ ਮੇਰੀ ਫਸਲ ਦਾ ਜੋ ਮੈਂ ਛੋਟਾ ਕਿਸਾਨ ਆ, ਮੇਰਾ ਇਹੋ ਸਹਾਰਾ ਮੇਰਾ, ਇੰਨੀ ਕੁ ਮੇਰੇ ਕੋਲ ਪੈਲੀ ਆ, ਇਹਦੇ ਸਿਰ 'ਤੇ ਮੇਰਾ ਸਾਰਾ ਪਰਿਵਾਰ ਚੱਲ ਰਿਹਾ। ਅਤੇ ਪੈਲੀ ਮੇਰੀ ਸਵਾ ਦੋ ਕਿੱਲੇ ਆ, ਜਿਹਦੇ ਵਿੱਚੋਂ ਦੋ ਕਿੱਲੇ ਅਤੇ ਦੋ ਕਨਾਲ ਮੇਰਾ ਝੋਨਾ ਵਾ ਅਤੇ ਅੱਧੇ ਕੁ ਕਨਾਲ ਵਿੱਚ ਥੋੜ੍ਹਾ ਪੱਠੇ ਵੀ ਹੈਗੇ ਆ। ਅਤੇ ਉਹ ਸਰ ਕੋਈ ਪੱਲਾ ਹੀ ਨਹੀਂ ਫੜਾਉਂਦਾ ਪਿਆ, ਉਹ ਕਹਿੰਦਾ ਬਸ ਆਹੀ ਪਾਣੀ ਰੱਖ, ਠੀਕ ਹੋ ਜਾਏਗਾ। ਉਹ ਅਜੇ ਬਸ ਉਹਨੇ ਨਹੀਂ ਕੋਈ ਗੱਲਬਾਤ ਨਹੀਂ ਕੋਈ ਅਜੇ ਸ਼ਿਕਾਇਤ ਨਹੀਂ ਕੀਤੀ। ਹਾਂਜੀ ਹਾਂਜੀ, ਹੁਣ ਅਸੀਂ ਜਾਣਾ, ਅਸੀਂ ਪਹਿਲਾਂ ਉਹਦੀ ਸਲਾਹ ਲਈ ਆ, ਹੁਣ ਉਹਨੇ ਨਹੀਂ ਗੱਲ ਕਹੀ, ਫਿਰ ਹੁਣ ਅਸੀਂ ਇੱਦਾਂ ਵੀ ਹਾਂ ਖੇਤੀਬਾੜੀ ਨੂੰ ਅਸੀਂ ਸ਼ਿਕਾਇਤ ਕਰਾਂਗੇ ਜਾ ਕੇ।
ਨਿਊ ਰੰਧਾਵਾ ਹੈਗਾ ਜੀ ਕਿਸਾਨ ਖੇਤੀ ਸੈਂਟਰ। ਕੋਈ ਦਵਾਈ ਗਲਤ ਨਹੀਂ ਦਿੱਤੀ ਜੀ। ਦਵਾਈ ਇਹਦੇ ਕੋਲ ਉੱਥੋਂ ਜੋ ਕੁਝ ਹੋਇਆ ਇਹਦੇ ਕੋਲੋਂ ਉੱਥੋਂ ਬੰਬੀ ਵਾਲੇ ਅੰਦਰੋਂ ਹੋਇਆ, ਇਹਨੇ ਜਾ ਕੇ ਰੱਖੀ ਹੋਏਗੀ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ ਕੀ। ਇੱਥੋਂ ਦਵਾਈ ਜਿਹੜੀ ਮੈਂ ਦਿੱਤੀ ਹੈ ਤੇ ਇਹਨਾਂ ਉਹਦੇ ਕੋਲ ਦੋਵੇਂ ਸ਼ੀਸ਼ੀਆਂ ਹੈਗੀਆਂ, ਉਹ ਜਿੱਥੇ ਮਰਜ਼ੀ ਚੈੱਕ ਕਰਾ ਲੇ। ਦਵਾਈ ਕੋਈ ਨਹੀਂ ਗਲਤ ਗਲਤ ਦਿੱਤੀ। ਇੱਕ ਆਪਣਾ ਟੋਰੋ ਟੈਨ ਦਿੱਤੀ ਆ ਟਿੱਡੇ ਵਾਸਤੇ ਤੇ ਇੱਕ ਇਹਨੂੰ ਦਿੱਤੀ ਆ ਇਲੈਕਸ਼ਨ ਉੱਤਮ ਵਾਲਿਆਂ ਦੀ।
ਖੁੱਲੀ ਡੱਬੀ 'ਚ ਪਾਈ ਤੁਸੀਂ
ਉਹ ਦਵਾਈ ਹੁਣ ਪੰਜ ਜਿਹੜੀ ਪੰਜ ਕਿੱਲੇ ਦੀ ਉਹ ਖੋਲ ਕੇ ਹੀ ਦੇਣੀ ਆ ਜੀ। ਪੰਜ ਕਿੱਲੇ ਦੀ ਜਾਨ ਲੈ ਜਾਂਦਾ ਪੰਜ ਕਿੱਲੇ ਹੀ।
ਤੁਹਾਡਾ ਮਤਲਬ ਨਾਲ ਸਪਰੇਅ ਗਲਤ ਕਰ ਲਈ
ਇਹਨਾਂ ਆਪ ਉੱਥੇ ਇਹਦੇ ਕੋਲ ਬੰਬੀ ਵਾਲੇ ਅੰਦਰ ਰੱਖੀ ਆ ਇਹਨੇ, ਹੁਣ ਮੈਨੂੰ ਨਹੀਂ ਪਤਾ ਉੱਥੇ ਕੋਈ ਚੇਂਜ ਕਰ ਗਿਆ ਜਾਂ ਇਹਦੇ ਕੋਲ ਪਹਿਲਾਂ ਕੋਈ ਪਈ ਹੋਏ ਤੇ ਘਰੋਂ ਇਹਨੇ ਤੀਜੀ ਦਵਾਈ ਪਾਈ ਆ ਕੋਈ।
ਤੇ ਤੁਹਾਡਾ ਪੈਸਟੀਸਾਈਡ ਦਾ ਲਾਇਸੈਂਸ ਹੈ ਤੁਹਾਡੇ ਕੋਲ?
ਹੈਗਾ।
ਕਿੱਥੇ ਆ?
ਕੋਲ ਹੀ ਹੈ।
ਕਿੱਥੇ ਆ? ਦਿਖਾਓ।
ਦਿਖਾ ਦਾਂਗੇ ਜੀ, ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ।
ਕੀ ਨੰਬਰ ਨੰਬਰ ਕੀ?
ਤੂੰ ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ ਜਦੋਂ ਆਉਣਗੇ ਮਹਿਕਮੇ ਵਾਲੇ। ਕੋਈ ਮਹਿਕਮੇ ਮਹਿਕਮੇ ਵਾਲਿਆਂ ਨੂੰ ਵੀ ਲੈ ਆਏ ਆਖਣ ਡਿਆ ਕੱਲ੍ਹ ਦਾ ਭੱਜ।
ਦਵਾਈਆਂ ਇੱਦਾਂ ਥੋੜ੍ਹੀ ਹੁੰਦੀਆਂ, ਬਕਾਇਦਾ ਉੱਪਰ ਸਟੋਰ ਤੋਂ ਬੰਦਾ ਹੁੰਦਾ ਆਪਣਾ ਸੇਲਮੈਨ ਮੁੰਡਾ ਰੱਖਿਆ ਹੁੰਦਾ, ਕਾਊਂਟਰ ਬਣੇ ਹੁੰਦੇ ਨੇ। ਇੱਦਾਂ ਥੋੜ੍ਹਾ ਹੁੰਦਾ ਵੀ ਇੱਦਾਂ ਤੁਸੀਂ ਆਹ ਖਲਾਰਾ ਜਿਹਾ ਪਾਇਆ ਦੇ ਵਿੱਚ ਹੀ।
ਤੇ ਆਹ ਕਾਊਂਟਰ ਨਹੀਂ ਗਾ ਬਣਿਆ?
ਕੀ ਇਸ ਦਵਾਈ ਦੇ ਕਾਊਂਟਰ
ਕੀ ਹੈ? ਆਹ ਆਹ ਪੇਟੀਆਂ ਪਈਆਂ, ਆਹ ਪੇਟੀਆਂ ਸੇਲਮੈਨ ਵੀ ਹੈਗਾ ਨਾਲ ਹੀ, ਉਹ ਲਾਇਸੈਂਸ ਦੇ ਉੱਤੇ ਦਿਆਂਗੇ ਤੁਹਾਨੂੰ।
ਸੇਲਮੈਨ ਕਿੱਥੇ ਤੁਹਾਡਾ? ਲਾਇਸੈਂਸ ਤਾਂ ਇੱਥੇ ਸੇਲਮੈਨ ਬੈਠਾ ਹੋਣਾ ਚਾਹੀਦਾ ਸਰਦਾਰ ਜੀ।
ਇੱਥੇ ਹੀ ਹੈ।
ਕਿੱਥੇ ਆ?
ਇੱਥੇ ਹੀ ਹੈ।
ਲਾਇਸੈਂਸ ਹੈ, ਲਾਇਸੈਂਸ ਤੋਂ ਬਗੈਰ ਥੋੜਾ ਵਾ ਜੀ।
ਡਿਸਪਲੇ ਡਿਸਪਲੇ ਕਿਉਂ ਨਹੀਂ ਕੀਤਾ ਗਿਆ? ਕਾਰਨ ਕੀ ਡਿਸਪਲੇ ਨਾ?
ਕਦਾ?
ਬਾਹਰ ਬਾਹਰ ਡਿਸਪਲੇ ਕਿਉਂ ਨਹੀਂ ਕੀਤਾ ਗਿਆ?
ਸਾਰੇ ਲਾਇਸੈਂਸ ਲੱਗੇ ਕਿਤੇ? ਦੱਸੋ ਕਿੱਥੇ ਲੱਗੇ?
ਸਾਰੇ ਲੱਗੇ ਨੇ ਬਾਹਰ।
ਕਿਤੇ ਨਹੀਂ ਲੱਗੇ ਜੀ।
ਬਣਾ ਕੇ ਲਾਏ ਹੁੰਦੇ ਵੀ ਆਹ ਲਾਇਸੈਂਸ ਵਾ।
ਕਿਤੇ ਲੱਗੇ?
ਅੱਜ ਸਮਰਾਲਾ ਵਿਖੇ ਬੀਕੇਯੂ ਕਾਦੀਆਂ ਦੇ ਕਿਸਾਨਾਂ ਨੇ ਸਹਾਇਕ ਰਜਿਸਟਰਾਰ ਏ ਆਰ ਸਹਾਇਕ ਸਭਾਵਾਂ ਸਮਰਾਲਾ ਦੇ ਬਾਹਰ ਡੀਏਪੀ ਦੀ ਘਾਟ ਸੰਬੰਧੀ ਧਰਨਾ ਲਗਾਇਆ ਤੇ ਰੋਸ ਪ੍ਰਦਰਸ਼ਨ ਕੀਤਾ। ਇਸ ਧਰਨੇ ਦੌਰਾਨ ਕਿਸਾਨਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ ਤੇ ਆਪਣਾ ਰੋਸ ਪ੍ਰਗਟ ਕੀਤਾ। ਹਰਦੀਪ ਸਿੰਘ ਨੇ ਕਿਹਾ ਹੈ ਕਿ ਜਦੋਂ ਤੱਕ ਸਾਡੀ ਮੰਗ ਪੂਰੀ ਹੋਣ ਦਾ ਵਿਸ਼ਵਾਸ ਉੱਚ ਅਧਿਕਾਰੀ ਨਹੀਂ ਦਿਵਾਉਣਗੇ, ਅਸੀਂ ਇਹ ਧਰਨਾ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ।
ਕੀ ਨਾਮ ਹੈ ਤੁਹਾਡੇ?
ਮੇਰਾ ਨਾਮ ਜੀ ਜਸਵੀਰ ਸਿੰਘ ਹੈ ਜੀ, ਸੁਪਰਡੈਂਟ ਮੈਂ ਏ ਆਰ ਆਫਿਸ ਵਿੱਚ ਕੰਮ ਕਰਦਾ ਜੀ।
ਤੁਹਾਡੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਹੋਇਆ ਬੀਕੇਯੂ ਕਾਦੀਆਂ ਕਿਸਾਨਾਂ ਵੱਲੋਂ।
ਹਾਂਜੀ, ਅਸੀਂ ਅਸੀਂ ਬੇਨਤੀ ਕਰਤੀ ਹੈ ਜੀ ਇਹਨਾਂ ਨੂੰ ਸਰਕਾਰ ਸਾਹਿਬ ਵੀ ਜਿਹੜੀ ਵੀ ਇਹਨਾਂ ਦੀ ਡਿਮਾਂਡ ਆ ਜੀ, ਸੁਸਾਇਟੀਆਂ ਦੀ, ਸਾਡੀ ਜਿੰਨੀਆਂ ਪਚਵੰਜਾ ਸੁਸਾਇਟੀਆਂ ਪੈਂਦੀਆਂ ਐਗਰੀਕਲਚਰ ਦੀਆਂ ਸਾਡੇ ਅਧੀਨ, ਸਾਡੇ ਉਹਨਾਂ ਤੋਂ ਅਸੀਂ ਇਡੈਂਟ ਲੈ ਕੇ, ਉਹਨਾਂ ਦੀ ਡਿਮਾਂਡ ਲੈ ਕੇ ਅਸੀਂ ਅਦਾਰਿਆਂ ਨੂੰ, ਮਾਰਕਫੈਡ ਨੂੰ, ਇਫਕੋ ਨੂੰ ਭੇਜ ਦਿੰਦੇ ਹਾਂ ਅਤੇ ਉਹਨਾਂ ਵੱਲੋਂ ਸਪਲਾਈ ਕੀਤੀ ਜਾਂਦੀ ਹੈ। ਜਦੋਂ ਵੀ ਰੈਕ ਆਉਂਦਾ, ਉਸ ਹਿਸਾਬ ਨਾਲ ਉਹ ਡਿਵਾਈਡ ਕਰਕੇ ਭੇਜਦੇ ਆ ਜੀ। ਇਹਦੇ ਵਿੱਚ ਸਾਡਾ ਸਿਰਫ ਇੰਨਾ ਰੋਲ ਆ ਵੀ ਅਸੀਂ ਸਿਰਫ ਡਿਮਾਂਡ ਲੈ ਕੇ ਗਾਹਾਂ ਭੇਜਦੇ ਹਾਂ ਅਤੇ ਉਸ ਤੋਂ ਬਾਅਦ ਸਾਡਾ ਇਹ ਰੋਲ ਨਹੀਂ ਹੈਗਾ ਵੀ ਅਸੀਂ ਸਾਡੇ ਕੋਲ ਸਪਲਾਈ ਆਉਂਦੀ ਹੈ ਵੀ ਅਸੀਂ ਕਿਸੇ ਨੂੰ ਸਪਲਾਈ ਕਰਦੇ ਹਾਂ। ਸਿੱਧੀ ਮਾਰਕਫੈਡ ਤੇ ਇਫਕੋ ਸਪਲਾਈ ਕਰ ਰਿਹਾ ਜੀ। ਅਤੇ ਜੇ ਘਾਟ ਵਾਧ ਵੀ ਹੈ ਤਾਂ ਪਿਛਲੇ ਲੈਵਲ ਤੋਂ ਹੋ ਸਕਦੀ ਹੈ, ਤਾਂ ਸਾਡੇ ਦਫ਼ਤਰ ਜਾਂ ਸਾਡੀ ਇੱਧਰ ਸੁਸਾਇਟੀ ਲੈਵਲ 'ਤੇ ਕੋਈ ਵੀ ਇੱਦਾਂ ਦੀ ਘਾਟ ਨਹੀਂ ਹੈਗੀ ਜੀ। ਸਾਡੀ ਤਾਂ ਪਹਿਲੀ ਡਿਮਾਂਡ ਦਿੱਤੀ ਹੋਈ ਹੈ ਸਾਰਿਆਂ ਨੂੰ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅੱਜ ਪੱਚੀ ਤਰੀਕ ਹੋ ਚੁੱਕੀ ਹੈ, ਪੱਚੀ ਸਤੰਬਰ, ਅਤੇ ਪਿਛਲੇ ਸਾਲਾਂ 'ਚ ਅਸੀਂ ਦੇਖਿਆ ਵੀ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਡੀ ਏ ਪੀ ਦੀ ਜਿਹੜਾ ਡੀ ਏ ਪੀ ਆ ਉਹ ਹਰੇਕ ਕਿਸਾਨ ਦੇ ਘਰੇ ਹੁੰਦਾ, ਪਰੰਤੂ ਬੜੀ ਮੰਦਭਾਗੀ ਗੱਲ ਹੈ ਵੀ ਇਸ ਵਾਰ ਕਿਸੇ ਵੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਡੀ ਏ ਪੀ ਹਾਲੇ ਤੱਕ ਨਹੀਂ ਪਹੁੰਚਿਆ। ਅਤੇ ਪਿੱਛੇ ਜੋ ਰੈਕ ਲੱਗੇ ਸੀ, ਸਾਡੇ ਸਮਰਾਲੇ ਇਲਾਕੇ ਨੂੰ ਟੋਟਲ ਪੰਜ ਗੱਡੀਆਂ ਮਿਲੀਆਂ ਨੇ, ਬਾਕੀ ਸਾਰੀਆਂ ਸਰਹੰਦ ਜਾਂ ਰੋਪੜ ਪ- ਚਲੇ ਗਈਆਂ ਨੇ। ਇਫਕੋ ਦਾ ਰੈਕ ਸੀ, ਲੇਕਿਨ ਇਫਕੋ ਵਾਲਿਆਂ ਦੀ ਕਾਰਗੁਜ਼ਾਰੀ ਇੰਨੀ ਕੁ ਹੈ ਕਿ ਉਹਨਾਂ ਦੇ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹ ਫੋਨ ਚੱਕਣਾ ਵੀ ਕਿਸੇ ਦਾ ਮੁਨਾਸਬ ਨਹੀਂ ਸਮਝਦੇ। ਸੋ ਅੱਜ ਅਸੀਂ ਏ ਆਰ ਦਫ਼ਤਰ ਆਏ ਹਾਂ, ਇਹਨਾਂ ਨੂੰ ਰਿਕੁਐਸਟ ਕੀਤੀ ਆ। ਸਾਨੂੰ ਪਤਾ ਲੱਗਿਆ ਕਿ ਮਾਰਕਫੈਡ ਦਾ ਤੀਹ ਤਰੀਕ ਨੂੰ ਰੈਕ ਆ। ਅਸੀਂ ਬੇਨਤੀ ਕਰਨ ਆਏ ਹਾਂ ਏ ਆਰ ਦਫ਼ਤਰ ਵੀ ਜੇ ਤੀਹ ਤਰੀਕ ਨੂੰ ਸੰਬੰਧਿਤ ਸੁਸਾਇਟੀਆਂ ਨੇ ਜੋ ਸਮਰਾਲਾ ਦੇ ਅਧੀਨ ਨੇ, ਜੇ ਉਹਨਾਂ ਦੇ ਵਿੱਚ ਡੀ ਏ ਪੀ ਨਾ ਆਇਆ ਤਾਂ ਅਸੀਂ ਰੋਡ ਜਾਮ ਕਰਾਂਗੇ।
ਜ਼ਿਲ੍ਹਾ ਮਾਨਸਾ ਦੇ ਸ਼ਹਿਰ ਬੁਢਲਾਡਾ ਵਿਖੇ ਗੁਰੂ ਨਾਨਕ ਕਾਲਜ ਦੇ ਨਜ਼ਦੀਕ ਗਊ ਰਕਸ਼ਾ ਦਲ ਦੇ ਆਗੂਆਂ ਨੇ ਸਵੇਰੇ ਹੀ ਇੱਕ ਗਊਆਂ ਦਾ ਭਰਿਆ ਟਰੱਕ ਫੜਿਆ, ਜਿਸ ਵਿੱਚ ਗਊਆਂ ਅਤੇ ਸਾਂਢ ਭਰੇ ਸਨ। ਡਰਾਈਵਰ ਅਤੇ ਉਸ ਦਾ ਸਾਥੀ ਮੌਕੇ ਤੇ ਭੱਜ ਗਏ। ਇਲਾਕੇ ਦੇ ਭਗਤਾਂ 'ਚ ਰੋਸ ਪਾਇਆ ਜਾ ਰਿਹਾ ਹੈ। ਬੁਢਲਾਡਾ ਪੁਲਿਸ ਨੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੇ ਆਏ ਹਾਂ ਤੇ ਇਹਦਾ ਜਿਹੜਾ ਮਾਲਕ ਹੈ ਤਸਕਰ, ਉਹ ਲੁਧਿਆਣੇ ਦਾ, ਇੱਕ ਹਿਮਾਚਲ ਦਾ, ਲੁਧਿਆਣੇ ਦੇ ਅੰਦਰ ਫਿਲਹਾਲ ਰਹਿ ਰਿਹਾ। ਦਸ ਬਾਰਾਂ ਗੱਡੀਆਂ ਉਹਦੀਆਂ ਇਸੇ ਕੰਮ ਤੇ ਲੱਗੀਆਂ ਹੋਈਆਂ ਔਰ ਉਸ ਮਾਲਕ ਦੀਆਂ ਛੇ ਸੱਤ ਗੱਡੀਆਂ ਹਰਿਆਣੇ 'ਚ, ਯੂਪੀ 'ਚ ਤੇ ਪੰਜਾਬ 'ਚ ਅਸੀਂ ਬੰਦ ਕਰਾਈਆਂ ਹੋਈਆਂ। ਅੱਜ ਵੀ ਸਾਡੇ ਕੋਲ ਗੁਪਤ ਸੂਚਨਾ ਸੀ ਵੀ ਇਹ ਗਊਵੰਸ਼ ਦਾ ਭਰ ਕੇ ਮੇਵਾਤ 'ਚ ਜਾਣਾ। ਇਸੇ ਆਧਾਰ ਤੇ ਸਾਡੀਆਂ ਟੀਮਾਂ ਚਾਰੋਂ ਪਾਸੇ ਅਸੀਂ ਨਾਕਾਬੰਦੀ ਕਰੀ। ਪੁਲਿਸ ਨੂੰ ਸਵੇਰੇ ਬੀਟੀ ਕਰਤੀ ਸੀ ਵੀ ਆ ਇਸ ਨੰਬਰ ਦੀ ਗੱਡੀ ਇਹ ਨਿਕਲੀ ਹੈ ਗਊਆਂ ਭਰ ਕੇ। ਅਚਾਨਕ ਜਦੋਂ ਇਹ ਇਸ ਚੌਂਕ 'ਚ ਪੁੱਜੇ, ਅਸੀਂ ਥੋੜਾ ਪਿੱਛੇ ਸੀ, ਇਸਨੇ ਇੱਕ ਗੱਡੀ 'ਚ ਸਾਈਡ ਮਾਰ ਕੇ ਸਾਡੀ ਗੱਡੀ ਵੀ ਭੰਨੀ ਹੈ। ਗੱਡੀ ਦੇ ਵੀ ਤੁਸੀਂ ਦੇਖ ਸਕਦੇ ਆ ਅੱਗੇ ਉਹਦਾ ਫਰੰਟ ਤੇ ਉਹਦਾ ਐਕਸੀਡੈਂਟ ਕਰਿਆ ਹੋਇਆ ਸਾਫ਼ ਦਿਖਦਾ। ਮੌਕੇ ਤੇ ਹਨੇਰੇ ਹੋਣ ਕਰਕੇ ਇਹ ਖੇਤਾਂ ਦੇ ਵਿੱਚ ਨੂੰ ਜਿਹੜਾ ਡਰਾਈਵਰ ਹੈ ਉਤਰ ਕੇ ਭੱਜ ਗਿਆ। ਜਿੰਨੀ ਦੇਰ 'ਚ ਅਸੀਂ ਪਹੁੰਚੇ, ਭੱਜੇ ਵੀ ਸਾਨੂੰ ਨਜ਼ਰ ਨਹੀਂ ਆਇਆ। ਬੁਢਲਾਡੇ ਦੀ ਜਿਹੜੀ ਸਾਡੀ ਟੀਮ ਹੈ ਮੌਕੇ ਤੇ ਖੜੀ ਹੈ, ਜਨਕਰਾਜ ਜੀ ਖੜੇ ਹੈ, ਪ੍ਰਿਤੀਪ ਖੜੇ ਹੈ, ਰਾਹੁਲ ਹੈ, ਹਨੀ ਪਾਤੜਾ ਤੇ ਕਾਲਾ ਧਾਰਸੁਲ ਮੋਟਰਸਾਈਕਲ ਤੇ ਕਈ ਕਿਲੋਮੀਟਰ ਪਿੱਛਾ ਕਰਿਆ। ਰਸਤੇ 'ਚ ਇਹਨਾਂ ਦੇ ਨਾਲ ਇੱਕ ਗੱਡੀ ਚੱਲ ਰਹੀ ਸੀ, ਸਕੋਡਾ ਗੱਡੀ 'ਚ ਗੱਡੀ ਸੀ, ਉਹਦੇ ਅੰਦਰ ਪੰਜ ਚਾਰ ਬੰਦੇ ਸੀ, ਦਿੱਲੀ ਨੰਬਰ ਦੀ ਗੱਡੀ ਸੀ, ਉਹਨਾਂ ਕੋਲ ਵੈਪਨ ਸੀ। ਇਹਨਾਂ ਨੂੰ ਡਰਾਉਣ ਧਮਕਾਉਣ ਦੀ ਅੱਗੇ ਲਾ ਕੇ ਕੋਸ਼ਿਸ਼ ਕਰੀ। ਜਦੋਂ ਸਾਡੀ ਗੱਡੀ ਸਾਹਮਣੇ ਦੇਖੀ ਉਹਨਾਂ ਨੇ, ਉਹਨਾਂ ਨੂੰ ਪਹਿਚਾਣ ਸੀ, ਉਹਨਾਂ ਨੇ ਵਾਪਸ ਭਜਾ ਲਈ ਗੱਡੀ। ਇਹ ਮੁੰਡੇ ਨੇ ਜਾਨ ਤੇ ਖੇਡ ਕੇ, ਮੈਂ ਇਹ ਸਮਝਦਾ ਮਾਰ ਵੀ ਸਕਦੇ ਸੀ ਉਹਨਾਂ ਨੂੰ, ਜਿਹੜੇ ਤਸਕਰਾਂ ਦੇ ਨਾਲ ਗੈਂਗਸਟਰ ਰੱਖੇ ਹੁੰਦੇ ਆ ਜਿਹੜੇ ਦੇਖਦੇ ਹੀ ਗੋਲੀ ਸ਼ੁਰੂ ਕਰ ਦਿੰਦੇ ਨੇ। ਤੇ ਅੱਜ ਅਸੀਂ ਬੁਢਲਾਡੇ 'ਚ ਇਹ ਜਿਹੜੀ ਗੱਡੀ ਫੜੀ ਆ, ਡੇਢ ਦੋ ਘੰਟੇ ਹੋ ਗਏ ਅਸੀਂ ਇੱਥੇ ਖੜੀ ਆ। ਇੱਕ ਸੌ ਬਾਰਾਂ ਨੰਬਰ ਤਾਂ ਪੰਦਰਾਂ ਮਿੰਟ 'ਚ ਆ ਗਈ ਸੀ, ਪਰ ਥਾਣੇ ਦੀ ਜਿਹੜੀ ਟੀਮ ਹੈ ਹੁਣੀ ਹੁਣੀ ਤੁਹਾਡੇ ਸਾਹਮਣੇ ਪੁੱਜੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।